ਜਿੱਦਣ ਤੁਸੀਂ ਪੰਜਾਬੋਂ ਚੱਲ ਕੇ ਆਉਣਾ, ਬੈਰੀਕੇਡ ਅਸੀਂ ਖੋਲ੍ਹ ਕੇ ਤੁਹਾਨੂੰ ਦੇਣੇ ਨੇ। ਸਤਿ ਸ੍ਰੀ ਅਕਾਲ। ਵੀਰੋ, ਮੈਂ ਇੱਥੋਂ ਦੇ ਪ੍ਰਧਾਨਾਂ ਦੀ ਬਿਲਕੁਲ ਵੀ ਗੱਲ ਨਹੀਂ ਕਰਾਂਗਾ। ਜਿਹੜੇ ਆਮ ਦੂਜੇ ਪ੍ਰਧਾਨ ਨੇ, ਉਹ ਤੇ ਡਰਦੇ ਨੇ ਪਰਚਿਆਂ ਤੋਂ। ਇੱਥੋਂ ਵਾਲੇ ਪ੍ਰਧਾਨ ਦੀ ਕਿਸੇ ਦੀ ਵੀ ਮੈਂ ਗੱਲ ਨਹੀਂ ਕਰਨ ਡਿਆ। ਉਹ ਤੇ ਡਰਦੇ ਨੇ ਪਰਚਿਆਂ ਤੋਂ, ਡਰਾਈਵਰ ਡਰਦੇ ਨੇ ਸੜਕ ਤੋਂ, ਆਉਣ ਤੋਂ, ਬਹਿਣ ਤੋਂ। ਮੇਨ ਕੀ ਏ, ਹੁਣ ਤੁਸੀਂ ਕੀ ਕਰਨਾ, ਜਿਹੜੀ ਮੈਂ ਸਾਰੇ ਪ੍ਰਧਾਨਾਂ ਨੂੰ ਤੇ ਆਪਣੇ ਬੁੱਧੀਜੀਵੀਆਂ ਨੂੰ ਇਹ ਗੱਲ ਆਹਨਾ, ਸਾਰੇ ਇਕੱਠੇ ਹੋ ਕੇ ਆਪਣਾ ਮਤਾ ਪਾ ਕੇ ਤੇ ਕਿਸਾਨਾਂ ਦੀ ਝੋਲੀ, ਕਿਸਾਨ ਲੀਡਰਾਂ ਦੀ ਝੋਲੀ 'ਚ ਪਾ ਦਿਓ। ਤੁਹਾਡੇ ਕੋਲ ਐਨੀ ਸ਼ਮਤਾ ਨਹੀਂ ਹੈਗੀ ਬਈ ਤੁਸੀਂ ਆਪ ਇਕੱਲੇ ਲੜ ਸਕੋ। ਬਜ਼ੁਰਗ ਗੁਰਨਾਮ ਸਿੰਘ ਜੌਹਲ ਜੀ ਨੇ ਜਾਂ ਹੋਰ ਪ੍ਰਧਾਨ ਨੇ, ਅਸੀਂ ਕੋਈ 20, 50 ਜਾਂ 100 ਬੰਦਾ, 200 ਬੰਦਾ ਇਕੱਠੇ ਹੋ ਜਾਵਾਂਗੇ। ਡਰਾਈਵਰ ਵਿਚਾਰੇ ਜਿਹੜੇ ਇਹੋ ਜਿਹੇ ਵੀ ਨੇ ਵੀ ਜਿਹੜੇ ਆਪਣਾ ਕਾਰੋਬਾਰ ਨਹੀਂ ਛੱਡ ਸਕਦੇ, ਜਿਹੜੇ ਆਪਣੇ ਮਕਾਨ ਜਿਹੜਾ ਉਹ ਕਿਰਾਏ ਦੇ ਉੱਤੇ ਘਰ ਜਿਹੜਾ ਬੈਠੇ ਹੋਏ ਨੇ, ਉਹ ਬੜਾ ਮੁਸ਼ਕਲ ਨਾਲ ਆਪਣਾ ਗੁਜ਼ਾਰਾ ਕਰਦੇ ਨੇ। ਸਮੇਂ ਦੇ ਅਨੁਸਾਰ ਜੰਗ ਦੀ ਰਣਨੀਤੀ ਇਹ ਆਂਹਦੀ ਹੈ ਵੀ ਤੁਸੀਂ ਜੇ ਯੁੱਧ ਲੜਨ ਡਏ ਹੋ ਤੇ ਤੁਸੀਂ ਆਪਣੀ ਜਿਹੜੀ ਸੈਨਾ, ਜਿਹੜੀ ਤੁਹਾਡੀ ਸੈਨਾ ਹੈ, ਤੁਸੀਂ ਸੈਨਾ ਦਾ ਵੀ ਧਿਆਨ ਰੱਖਣਾ ਵੀ ਜੇ ਸੈਨਾ ਹੀ ਭੁੱਖੀ ਮਾਰ ਦਿੱਤੀ ਤੇ ਉਹਦਾ ਨੁਕਸਾਨ ਹੋਵੇਗਾ। ਮੈਂ ਗੁਰਨਾਮ ਸਿੰਘ ਜੌਹਲ ਜੀ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਬਜ਼ੁਰਗ ਨੇ ਸਾਡੇ, ਵੀ ਮੈਂ ਸਿੰਗਲਾ ਸਾਹਿਬ ਨੂੰ ਵੀ ਫੋਨ ਕੀਤਾ ਸੀ ਵੀ ਪ੍ਰਧਾਨ ਜੀ, ਵੀ ਅਸੀਂ ਸਾਰੇ ਵੀ ਆਪੋ ਚ ਤਾਰੋ ਪਾਟੀ ਹੋਏ ਫਿਰਦੇ ਆਂ। ਇਹ ਜਿਹੜੀ ਯੂਨੀਅਨ ਵਾਲੇ ਮਸਲੇ ਨੇ, ਇਹ ਤੇ ਬਾਅਦ ਚੋਂ ਕਰ ਲਾਂਗੇ। ਅਸੀਂ ਜਿਹੜੇ ਵੀ ਸਾਰੇ ਇੱਕ ਜਗ੍ਹਾ ਤੇ ਕਿਤੇ ਇਕੱਠੇ ਹੋ ਕੇ, ਕਿਉਂ ਰਾਜਾ ਜੀ, ਵੀ ਇੱਕ ਜਗ੍ਹਾ ਇਕੱਠੇ ਹੋ ਕੇ ਆਪਾਂ ਆਪਣੀ ਲੈਟਰ ਪੈਡ ਤੇ, ਬਰਾੜ ਸਾਹਿਬ, ਵੀ ਆਪਾਂ ਇੱਕ ਆਪਣੀ ਲੈਟਰ ਪੈਡ ਤੇ ਲਿਖ ਕੇ ਕਿਸਾਨ ਲੀਡਰਾਂ ਨੂੰ ਮਿਲੀਏ ਵੀ ਭਾਊ ਜੀ, ਵੀ ਜੇ ਤੁਸੀਂ ਜਾਣਾ ਤੇ ਇੱਕ ਮੰਗ ਸਾਡੀ ਵੀ ਨਾਲ ਰੱਖਿਓ। ਕਿਉਂ ਗਿੱਲ ਸਾਹਿਬ? ਜੇ ਕਿਉਂ ਮੈਂ ਇਕੱਲਾ ਆਖਾਂ ਵੀ ਮੈਂ ਲੜ ਲਾਂ, ਮੈਂ ਨਹੀਂ ਲੜ ਸਕਦਾ। ਜੇ ਹੋਰ ਕੋਈ ਆਖੇ ਇਕੱਲਾ ਤੇ ਨਹੀਂ ਲੜ ਸਕਦੇ। ਜਿਹੜੀ ਇਹ ਗੱਲ ਹੈ ਵੀ ਹੁਣ 13 ਤਰੀਕ ਨੂੰ ਇਹਨਾਂ ਨੇ ਉੱਥੇ ਦਿੱਲੀ ਜਾਣਾ ਹੈ ਮੇਰੇ ਭਰਾਵਾਂ ਨੇ। ਤੁਸੀਂ ਆਓ, ਅਸੀਂ ਤੁਹਾਡੇ ਵਾਸਤੇ ਤੁਹਾਡੇ ਪੈਰਾਂ ਤੇ ਥੱਲੇ ਤਲੀਆਂ ਵਿਛਾਵਾਂਗੇ। ਤੁਹਾਡੇ ਭਰਾ ਨੇ 12 ਮਹੀਨੇ ਇਹਨਾਂ ਗੁਰਨਾਮ ਸਿੰਘ ਜੌਹਲ ਜੀ ਜਿਹੜੇ ਬਜ਼ੁਰਗ ਸਨ, ਇਹਨਾਂ ਦਾ ਆਸ਼ੀਰਵਾਦ ਸੀ। ਸਾਰੇ ਭਰਾਵਾਂ ਨੂੰ ਪਤਾ, 12 ਮਹੀਨੇ ਤੁਹਾਡੇ ਭਰਾ ਨੇ ਦਿੱਲੀ ਲਾਏ, ਚਾਹੇ ਰਾਖੀ ਸਾਵੰਤ ਦਾ ਮੂੰਹ ਮੋੜਿਆ, ਚਾਹੇ 3-3 ਮਹੀਨੇ।
ਸਾਡਾ ਇੱਕ ਅੱਜ ਬਜ਼ੁਰਗ ਬਾਪੂ ਸਾਡਾ, ਸਾਡੀ ਬਰਾਦਰੀ ਚੋਂ ਉਹ ਗੁਜ਼ਰ ਗਿਆ ਸੀ ਤੇ ਉਹਦਾ ਭੋਗ ਸੀ। ਮੈਂ ਸਾਰੀ ਬਰਾਦਰੀ ਨੂੰ 9 ਵਜੇ ਫਤਿਹ ਬੁਲਾ ਕੇ ਮੈਂ ਕਿਹਾ ਜੀ, ਮੈਂ ਉੱਥੇ ਗੁਰਨਾਮ ਸਿੰਘ ਜੌਹਲ ਜੀ ਤੇ ਸਾਡੇ ਬਜ਼ੁਰਗ ਪਿਤਾ ਸਮਾਨ ਨੇ, ਜਿਨ੍ਹਾਂ ਨੇ ਆਖਿਆ, ਕਿਉਂ ਕੰਨਾ ਮੰਨਾ ਕੁਰ ਵਾਲੇ ਬੜੇ ਸਨ, ਬੜਿਆਂ ਨੇ ਯਤਨ ਕੀਤਾ ਬਈ ਮੋਰਚਾ ਨਾ ਲੱਗੇ, ਨਾ ਕਾਮਯਾਬ ਹੋਵੇ। ਪਰ ਸਾਡੀ ਕੁਛ ਇੱਕ ਗੱਲ ਇੱਕ ਹਰਿਆਣੇ ਵਾਲਿਆਂ 'ਚ ਬੜੀ ਭੈੜੀ ਏ ਵੀ ਅਸੀਂ ਜਿਹਦੇ ਨਾਲ ਲੱਗ ਜਾਂਦੇ ਆਂ, ਅਸੀਂ ਦਿਲੋਂ ਲੱਗਦੇ ਆਂ। ਅਸੀਂ ਤੇ ਖੱਟਰ ਦਾ ਵੀ ਹੈਲੀਕਾਪਟਰ ਤੁਹਾਨੂੰ ਪਤਾ ਨਹੀਂ ਸੀ ਥੱਲੇ ਉਤਰਨ ਦਿੱਤਾ। ਦੂਜਾ ਮੇਰਾ ਭਰਾ ਗੁਰਮੀਤ ਸਿੰਘ ਕਲੇਰ, ਤੇ ਜਿੱਥੇ ਗੁਰਨਾਮ ਸਿੰਘ ਜੌਹਲ ਜੀ, ਜਿੱਥੇ ਗੁਰਮੀਤ ਸਿੰਘ ਕਲੇਰ ਅੱਧੀ ਰਾਤ 11 ਵਜੇ ਵਿਚਾਰੇ ਆਪਣੇ ਭਰਾਵਾਂ ਵਾਸਤੇ ਬੋਰਡ ਲਾਉਂਦੇ ਸਨ। ਉਧਰੋਂ ਰਾਜਾ ਭਾਜੀ, ਉਧਰੋਂ ਗਿੱਲ ਸਾਹਿਬ ਬਠਿੰਡੇ ਤੋਂ, ਮੇਰਾ ਭਰਾ ਸੰਧੂ ਸਾਹਿਬ, ਇੱਕ ਸਰਪੰਚ ਸਾਹਿਬ ਪਿੱਛੇ ਵੀ ਖੜੇ ਨੇ, ਆ ਬੁਢਲਾਡੇ ਵਾਲੇ ਵੀਰ ਨੇ ਤੇ ਹੋਰ ਆਂਤੇ ਸੱਜਣ ਜਿਹੜੇ ਆਏ ਨੇ। ਹੁਣ ਜੰਗ ਦੀ ਮੈਂ ਤੁਹਾਨੂੰ ਵੀਰੋ ਕੈਮਰੇ 'ਚ ਨੋਟ ਕਰ ਲਿਓ, ਰਾਜੇ ਵੀਰ ਤੁਸੀਂ ਵੀ ਗੱਲ ਨੋਟ ਕਰ ਲਿਓ। ਜੰਗ ਦੀ ਹੁਣ ਇੱਕ ਰਣਨੀਤੀ ਏ। ਅਮਣਿਆ ਭਰਾਵਾਂ ਵੱਲ ਵੀ ਧਿਆਨ ਕਰ ਲਈਦਾ ਹੁੰਦਾ। ਤੂੰ ਆਖੀ ਜਾਂਦਾ ਸੈਂ ਰਾਜਾ ਜਾਂ ਅਸੀਂ ਵੀ ਭਰਾਵੋ ਤੁਹਾਡੇ ਛੋਟੇ ਭਰਾ ਵਾਂ। ਜਿੱਦਣ ਤੁਸੀਂ ਪੰਜਾਬੋਂ ਚੱਲ ਕੇ ਆਉਣਾ, ਬੈਰੀਕੇਡ ਅਸੀਂ ਖੋਲ੍ਹ ਕੇ ਤੁਹਾਨੂੰ ਦੇਣੇ ਨੇ। ਸਤਿ ਸ੍ਰੀ ਅਕਾਲ। ਵੀਰੋ, ਮੈਂ ਇੱਥੋਂ ਦੇ ਪ੍ਰਧਾਨਾਂ ਦੀ ਬਿਲਕੁਲ ਵੀ ਗੱਲ ਨਹੀਂ ਕਰਾਂਗਾ। ਜਿਹੜੇ ਆਮ ਦੂਜੇ ਪ੍ਰਧਾਨ ਨੇ, ਉਹ ਤੇ ਡਰਦੇ ਨੇ ਪਰਚਿਆਂ ਤੋਂ। ਇੱਥੋਂ ਵਾਲੇ ਪ੍ਰਧਾਨ ਦੀ ਕਿਸੇ ਦੀ ਵੀ ਮੈਂ ਗੱਲ ਨਹੀਂ ਕਰਨ ਡਿਆ। ਉਹ ਤੇ ਡਰਦੇ ਨੇ ਪਰਚਿਆਂ ਤੋਂ, ਡਰਾਈਵਰ ਡਰਦੇ ਨੇ ਸੜਕ ਤੋਂ, ਆਉਣ ਤੋਂ, ਬਹਿਣ ਤੋਂ। ਮੇਨ ਕੀ ਏ, ਹੁਣ ਤੁਸੀਂ ਕੀ ਕਰਨਾ, ਜਿਹੜੀ ਮੈਂ ਸਾਰੇ ਪ੍ਰਧਾਨਾਂ ਨੂੰ ਤੇ ਆਪਣੇ ਬੁੱਧੀਜੀਵੀਆਂ ਨੂੰ ਇਹ ਗੱਲ ਆਹਨਾ, ਸਾਰੇ ਇਕੱਠੇ ਹੋ ਕੇ ਆਪਣਾ ਮਤਾ ਪਾ ਕੇ ਤੇ ਕਿਸਾਨਾਂ ਦੀ ਝੋਲੀ, ਕਿਸਾਨ ਲੀਡਰਾਂ ਦੀ ਝੋਲੀ 'ਚ ਪਾ ਦਿਓ। ਤੁਹਾਡੇ ਕੋਲ ਐਨੀ ਸ਼ਮਤਾ ਨਹੀਂ ਹੈਗੀ ਬਈ ਤੁਸੀਂ ਆਪ ਇਕੱਲੇ ਲੜ ਸਕੋ। ਬਜ਼ੁਰਗ ਗੁਰਨਾਮ ਸਿੰਘ ਜੌਹਲ ਜੀ ਨੇ ਜਾਂ ਹੋਰ ਪ੍ਰਧਾਨ ਨੇ, ਅਸੀਂ ਕੋਈ 20, 50 ਜਾਂ 100 ਬੰਦਾ, 200 ਬੰਦਾ ਇਕੱਠੇ ਹੋ ਜਾਂਗੇ। ਡਰਾਈਵਰ ਵਿਚਾਰੇ ਜਿਹੜੇ ਇਹੋ ਜਿਹੇ ਵੀ ਨੇ ਵੀ ਜਿਹੜੇ ਆਪਣਾ ਕਾਰੋਬਾਰ ਨਹੀਂ ਛੱਡ ਸਕਦੇ, ਜਿਹੜੇ ਆਪਣੇ ਮਕਾਨ ਜਿਹੜਾ ਉਹ ਕਿਰਾਏ ਦੇ ਉੱਤੇ ਘਰ ਜਿਹੜਾ ਬੈਠੇ ਹੋਏ ਨੇ, ਉਹ ਬੜਾ ਮੁਸ਼ਕਿਲ ਨਾਲ ਆਪਣਾ ਗੁਜ਼ਾਰਾ ਕਰਦੇ ਨੇ।
ਸਮੇਂ ਦੇ ਅਨੁਸਾਰ ਜੰਗ ਦੀ ਰਣਨੀਤੀ ਇਹ ਆਂਹਦੀ ਹੈ ਵੀ ਤੁਸੀਂ ਜੇ ਯੁੱਧ ਲੜਨ ਡਏ ਹੋ ਤੇ ਤੁਸੀਂ ਆਪਣੀ ਜਿਹੜੀ ਸੈਨਾ, ਜਿਹੜੀ ਤੁਹਾਡੀ ਸੈਨਾ ਹੈ, ਤੁਸੀਂ ਸੈਨਾ ਦਾ ਵੀ ਧਿਆਨ ਰੱਖਣਾ ਵੀ ਜੇ ਸੈਨਾ ਹੀ ਭੁੱਖੀ ਮਾਰ ਦਿੱਤੀ ਤੇ ਉਹਦਾ ਨੁਕਸਾਨ ਹੋਵੇਗਾ। ਮੈਂ ਗੁਰਨਾਮ ਸਿੰਘ ਜੌਹਲ ਜੀ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਬਜ਼ੁਰਗ ਨੇ ਸਾਡੇ, ਵੀ ਮੈਂ ਸਿੰਗਲਾ ਸਾਹਿਬ ਨੂੰ ਵੀ ਫੋਨ ਕੀਤਾ ਸੀ ਵੀ ਪ੍ਰਧਾਨ ਜੀ, ਵੀ ਅਸੀਂ ਸਾਰੇ ਵੀ ਆਪੋ ਚ ਤਾਰੋ ਪਾਟੀ ਹੋਏ ਫਿਰਦੇ ਆਂ। ਇਹ ਜਿਹੜੀ ਯੂਨੀਅਨ ਵਾਲੇ ਮਸਲੇ ਨੇ, ਇਹ ਤੇ ਬਾਅਦ ਚੋਂ ਕਰ ਲਾਂਗੇ। ਅਸੀਂ ਜਿਹੜੇ ਵੀ ਸਾਰੇ ਇੱਕ ਜਗ੍ਹਾ ਤੇ ਕਿਤੇ ਇਕੱਠੇ ਹੋ ਕੇ, ਕਿਉਂ ਰਾਜਾ ਜੀ, ਵੀ ਇੱਕ ਜਗ੍ਹਾ ਇਕੱਠੇ ਹੋ ਕੇ ਆਪਾਂ ਆਪਣੀ ਲੈਟਰ ਪੈਡ ਤੇ, ਬਰਾੜ ਸਾਹਿਬ, ਵੀ ਆਪਾਂ ਇੱਕ ਆਪਣੀ ਲੈਟਰ ਪੈਡ ਤੇ ਲਿਖ ਕੇ ਕਿਸਾਨ ਲੀਡਰਾਂ ਨੂੰ ਮਿਲੀਏ ਵੀ ਭਾਊ ਜੀ, ਵੀ ਜੇ ਤੁਸੀਂ ਜਾਣਾ ਤੇ ਇੱਕ ਮੰਗ ਸਾਡੀ ਵੀ ਨਾਲ ਰੱਖਿਓ। ਕਿਉਂ ਗਿੱਲ ਸਾਹਿਬ? ਜੇ ਕਿਉਂ ਮੈਂ ਇਕੱਲਾ ਆਖਾਂ ਵੀ ਮੈਂ ਲੜ ਲਾਂ, ਮੈਂ ਨਹੀਂ ਲੜ ਸਕਦਾ। ਜੇ ਹੋਰ ਕੋਈ ਆਖੇ ਇਕੱਲਾ ਤੇ ਨਹੀਂ ਲੜ ਸਕਦੇ। ਜਿਹੜੀ ਇਹ ਗੱਲ ਹੈ ਵੀ ਹੁਣ 13 ਤਰੀਕ ਨੂੰ ਇਹਨਾਂ ਨੇ ਉੱਥੇ ਦਿੱਲੀ ਜਾਣਾ ਹੈ ਮੇਰੇ ਭਰਾਵਾਂ ਨੇ। ਤੁਸੀਂ ਆਓ, ਅਸੀਂ ਤੁਹਾਡੇ ਵਾਸਤੇ ਤੁਹਾਡੇ ਪੈਰਾਂ ਤੇ ਥੱਲੇ ਤਲੀਆਂ ਵਿਛਾਵਾਂਗੇ। ਤੁਹਾਡੇ ਭਰਾ ਨੇ 12 ਮਹੀਨੇ ਇਹਨਾਂ ਗੁਰਨਾਮ ਸਿੰਘ ਜੌਹਲ ਜੀ ਜਿਹੜੇ ਬਜ਼ੁਰਗ ਸਨ, ਇਹਨਾਂ ਦਾ ਆਸ਼ੀਰਵਾਦ ਸੀ। ਸਾਰੇ ਭਰਾਵਾਂ ਨੂੰ ਪਤਾ, 12 ਮਹੀਨੇ ਤੁਹਾਡੇ ਭਰਾ ਨੇ ਦਿੱਲੀ ਲਾਏ, ਚਾਹੇ ਰਾਖੀ ਸਾਵੰਤ ਦਾ ਮੂੰਹ ਮੋੜਿਆ, ਚਾਹੇ 3-3 ਮਹੀਨੇ ਕਿਸ਼ਤਾਂ ਅੱਗੇ ਕਰਾਈਆਂ, ਅਨੇਕਾਂ ਹੀ ਪ੍ਰਕਾਰਾਂ ਨੇ। ਆਹ ਮੇਰਾ ਵੀਰ ਕਮਲ ਬੈਠਾ ਹੈ। ਸਾਡੇ 'ਚ ਪਤਾ ਕੀ, ਸਾਡੇ ਮਹਿਕਮੇ 'ਚ ਕੀ ਕਮੀ ਏ? ਆ ਪਰਸੋਂ ਮੈਂ ਆਉਣ ਡਿਆ ਸਾਂ ਤੇ ਬੁਢਲਾਡੇ ਦੀਆਂ ਗੱਡੀਆਂ ਕਿਤੇ ਫੜ ਲਈਆਂ ਓਵਰਲੋਡ ਵਾਲੀਆਂ, ਰੇਤੇ ਵਾਲੀਆਂ, ਹਰਿਆਣੇ ਵਾਲਿਆਂ ਨੇ। ਉਹ ਮੁਲਾਜ਼ਮ ਨੇ ਮੈਨੂੰ ਹੱਥ ਮਾਰਿਆ, ਆਂਹਦਾ, "ਰੋਕ ਲੈ, ਰੋਕ ਲੈ, ਰੋਕ ਲੈ।" ਮੈਂ ਕਿਹਾ, "ਚਿੰਤਾ ਨਾ ਕਰਾ, ਚਿੰਤਾ ਨਾ ਕਰਾ, ਮੈਂ ਵੀ ਤੇਰੇ ਧੋਰੇ ਹੀ ਆ ਰਿਹਾ ਹੂੰ।" ਆਂਹਦਾ, ਦੇਖ, ਆਂਹਦਾ, "ਪ੍ਰਧਾਨ ਜੀ ਆਪ?" ਮੈਂ ਕਿਹਾ, "ਗਾਡੀ ਛੋੜ ਦੇ ਭਾਈ।" ਆਂਹਦਾ, "ਕੇ ਬਾਤ?" ਮੈਂ ਕਿਹਾ, "ਪਹਿਲਾਂ ਇਹਨਾਂ ਨੇ ਕਰੋਨਾ ਕੀ ਮਾਲ ਝੇਲੀ ਹੋਈ ਹੈ।" ਤੇ ਮੈਂ ਕਿਹਾ ਵੀ ਕੀ ਭਈਆ, इनके गल में पड़ रहा फांसी का फंदा। ਮੈਂ ਕਿਹਾ, ਡਰਾਈਵਰ ਪੂਰੇ ਅੱਕੇ ਪਏ ਨੇ। ਆਂਹਦਾ, "ਲੈ ਜਾਓ ਆਪ, ਗਾੜੀ ਲੈ ਜਾਓ।" ਮੈਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਵੀ ਕਿੱਥੋਂ ਦੇ ਹੋ? ਆਂਹਦਾ, ਬੁਢਲਾਡੇ ਦੇ। ਮੈਂ ਕਿਹਾ, ਕਮਲ ਵੀਰ ਨੂੰ ਮੇਰੀ ਸਤਿ ਸ੍ਰੀ ਅਕਾਲ ਬੁਲਾਈਂ, ਤੇ ਉਹਨੂੰ ਆਖੀਂ ਵੀ ਪ੍ਰਧਾਨ ਜੀ, ਵੀ ਗਰਾਇਆ ਸਾਹਿਬ ਨੇ, ਪ੍ਰਧਾਨ ਜੀ ਨੇ ਤੁਹਾਡੇ ਪ੍ਰੇਮ ਕਰਕੇ ਤਿੰਨ ਗੱਡੀਆਂ ਛੁਡਾ ਕੇ ਦਿੱਤੀਆਂ ਨੇ। ਉਹ ਕਰਮ ਵਾਲਿਆਂ ਨੇ ਇਹ ਭਰਾ ਦਾ ਧੰਨਵਾਦ ਵੀ ਨਹੀਂ ਕੀਤਾ। ਸਾਡੇ 'ਚ ਬੜੀ ਇਹ ਵੱਡੀ ਘਾਟ ਏ ਸਾਡੇ ਮਹਿਕਮੇ 'ਚ। ਜੇ ਬਜ਼ੁਰਗ, ਜੇ ਸੈਕਟਰੀ, ਚਾਹੇ ਕੋਈ ਵੀ, ਜਿੰਨੇ ਵੀ ਅਸੀਂ ਗਰੁੱਪ ਚਲਾਉਂਦੇ ਆਂ ਜਾਂ ਜਿੰਨੇ ਅਸੀਂ ਕੋਈ ਅੱਗੇ ਸੰਘਰਸ਼ ਕਰਨੇ ਆਂ, ਅਸੀਂ ਕਿਸੇ ਦਾ ਧੰਨਵਾਦ ਵੀ ਨਹੀਂ ਕਰ ਸਕਦੇ। ਭਲਵਾਨ ਜਿਹੜਾ ਘੁਲਦਾ ਹੁੰਦਾ ਹੈ, ਉਹਨੂੰ ਦੁੱਧ ਘਿਓ ਉਹਦਾ ਮਾਂ ਪਿਓ ਦਿੰਦਾ ਹੈ, ਪਰ ਜਦੋਂ ਉਹਨੂੰ ਸ਼ਾਬਾਸ਼, ਉਹਨੂੰ ਥਾਪੜਾ ਮਿਲਦਾ ਹੈ ਨਾ, ਉਹਦਾ ਸਰੀਰ ਦੁੱਗਣਾ ਹੋ ਜਾਂਦਾ ਹੈ।
ਮੈਨੂੰ ਇੱਕ ਆਖਣ ਲੱਗਿਆ ਵੀ ਅਸੀਂ ਹੁਣ ਮਤਲਬ ਇੱਕ ਬੰਦੇ ਦਾ ਕੱਲ ਪਰਸੋਂ ਫੋਨ ਆਇਆ, ਮੈਨੂੰ ਆਖਣ ਲੱਗਾ, ਸਰਦਾਰ ਜੀ, ਤੁਹਾਡੇ 'ਚ ਮਹਿਕਮੇ 'ਚ ਇੰਨੀ ਪਾਵਰ ਏ ਵੀ ਤੁਸੀਂ ਆ 2 ਦਿਨਾਂ ਦੇ ਵਿੱਚ ਵਿਖਾਤਾ, ਪਰ ਤੁਸੀਂ ਕਿਉਂ ਨਹੀਂ ਆਪਣੀ ਪਾਵਰ ਨੂੰ ਇਸਤੇਮਾਲ ਕਰ ਰਹੇ? ਮੈਂ ਕਿਹਾ ਕਿਵੇਂ? ਆਂਦਾ, ਸਰਦਾਰ ਜੀ, ਤੁਸੀਂ ਅੱਡੀ ਟਾਈਮ ਬੰਨੋ। ਉਹ ਪੁੱਛੋ ਕਿਉਂ? ਕੁਝ ਭਰਾ ਸਾਡੇ ਜੰਤਰ ਮੰਤਰ ਤੇ ਬੈਠੇ ਨੇ, ਉਹ ਵੱਖਰੀ ਕਾਲ ਦੇ ਦਿੰਦੇ ਨੇ। ਚੰਨੋ ਟੂਲ ਤੇ ਜਿਹੜੀ ਕਾਲ ਉਹ ਵੱਖਰੀ ਦੇਤੀ। ਆਮ ਜਿਹੜੇ ਕੁਝ ਜਿਹੜੇ ਵਿਚਾਰੇ ਡਰਾਈਵਰ ਭਰਾ ਜਿਨ੍ਹਾਂ ਨੂੰ ਕੋਈ ਵੀ ਪੂਰਾ ਇਹ ਗੱਲ ਦਾ ਨਹੀਂ ਪਤਾ, ਲਿਖ ਕੇ ਕੋਈ ਥੱਲੇ ਮੋਹਰ ਨਹੀਂ, ਕੋਈ ਲੈਟਰ ਪੈਡ ਨਹੀਂ, ਉਹ ਲਿਖ ਕੇ ਦੇਤਾ ਜੀ 6 ਤੋਂ 7 ਦੀ ਆਪਣਾ ਧਰਨਾ ਲਾਤਾ ਜੀ, 8 ਤੋਂ 12 ਦਾ ਲਾਤਾ ਜੀ, 13 ਤੋਂ 14 ਦਾ ਲਾਤਾ ਜੀ। ਮੈਂ ਵਾਪਸ ਜਾਣਾ ਹੈ। ਮੈਂ ਇੱਕ ਤੁਹਾਨੂੰ ਇੱਕ ਭਰਾ ਜੀ, ਤੁਸੀਂ ਸਾਰੇ ਹੋ ਮੇਰੇ ਤੋਂ ਸਿਆਣੇ ਹੋ, ਪੜ੍ਹੇ ਲਿਖੇ ਹੋ, ਸੂਝਵਾਨ ਹੋ। ਕਿਸਾਨਾਂ ਨੇ ਆ ਇੱਕ ਪੁਆਇੰਟ ਨੋਟ ਕਰ ਲਿਓ ਜੇ ਤੇ ਇਹ ਗਰੁੱਪਾਂ 'ਚ ਜ਼ਰੂਰ ਸ਼ੇਅਰ ਕਰਨਾ ਹੈ। ਮੈਂ ਪ੍ਰਧਾਨ ਜੀ ਇੱਕ ਬੇਨਤੀ ਕਰਨੀ ਚਾਹਨਾ ਵੀ ਕਿਸਾਨਾਂ ਨੇ ਦਿੱਲੀ ਨੂੰ ਜਾਣਾ 13 ਤਰੀਕ ਨੂੰ, ਵੀ ਸਾਰੇ ਟਰਾਂਸਪੋਰਟਰ ਭਰਾਵਾਂ ਨੂੰ ਤੇ ਡਰਾਈਵਰ ਭਰਾਵਾਂ ਨੂੰ ਇੱਕ ਬੇਨਤੀ ਹੈ ਵੀ ਤੁਸੀਂ ਸ਼ੰਭੂ ਵਾਲਾ ਤੇ ਖਨੌਰੀ ਵਾਲੇ ਰੋਡ ਤੋਂ, ਖਨੌਰੀ ਤੋਂ ਜੀਂਦ ਤੇ ਵਾਇਆ ਰੋਹਤਕ ਤੇ ਦਿੱਲੀ, ਵੀ 11 ਤੋਂ ਬਾਅਦ ਮੇਰਾ ਬ੍ਰਦਰ ਕੋਈ ਵੀ, ਮੇਰਾ ਵੀਰ, ਮੇਰਾ ਭਰਾ ਉਸ ਰੋਡ ਦੇ ਉੱਤੇ ਗੱਡੀ ਨਾ ਲੈ ਕੇ ਜਾਇਓ, ਕਿਉਂਕਿ ਸਾਡੇ ਕਾਰਨ ਕਿਸਾਨਾਂ ਨੂੰ ਉਡੀਕਾਂ ਨਾ ਲੱਗੇ, ਕਿਉਂਕਿ ਉਹਨਾਂ ਨੇ ਸਾਨੂੰ ਇੱਕ ਬੈਰੀਕੇਡ ਦੇ ਰੂਪ ਦੇ ਵਿੱਚ ਉਹਨਾਂ ਨੇ ਯੂਜ਼ ਕਰਨਾ ਹੈ। ਤੇ ਜਿਹੜਾ ਰਾਜਪੁਰੇ ਤੋਂ ਜਿਹੜਾ ਦਿੱਲੀ ਨੂੰ ਰੋਡ ਜਾ ਰਿਹਾ ਹੈ, ਉਹ ਵੀ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ 11 ਤਰੀਕ ਤੋਂ ਲੈ ਕੇ ਤੇ 13 ਤਰੀਕ ਤੱਕ ਉਹਦੇ ਤੇ ਨਹੀਂ। ਤੇ ਪ੍ਰਧਾਨ ਜੀ ਨੂੰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਅੱਜ ਆਲ ਇੰਡੀਆ ਦੇ ਵਿੱਚ ਇੱਕ ਕਮੇਟੀ ਚੋਂ ਇੱਥੇ ਚਾਰ ਭਰਾ ਬਹਿ ਕੇ ਇੱਕ ਸਲਾਹ ਕਰਕੇ ਵੀ 15 ਤਰੀਕ ਤੋਂ ਲੈ ਕੇ, ਸੌਰੀ, 13 ਤਰੀਕ ਤੋਂ ਲੈ ਕੇ ਤੇ 18 ਤਰੀਕ ਤੱਕ ਜਾਂ 5 ਦਿਨ ਦਾ ਲਾ ਲਓ, ਵੀ 5 ਦਿਨ ਤੱਕ ਭਰਾਓ ਵੀ ਉਧਰੋਂ ਕਿਸਾਨਾਂ ਨੇ ਦਿੱਲੀ ਨੂੰ ਜਾਣਾ ਹੈ, ਉਧਰੋਂ ਤੁਸੀਂ 5 ਦਿਨ ਵੀ ਤੁਸੀਂ ਇੰਨੇ ਅੱਗੇ ਕਾਲਾਂ ਰੋਕੀਆਂ ਜਾਂ ਚਲਾਈਆਂ ਜਾਂ ਨਹੀਂ ਚਲਾਈਆਂ ਜਾਂ ਕਿਸੇ ਨੇ ਚਲਾ ਲਈਆਂ, ਵੀ ਡੀਜ਼ਲ ਵਾਲੇ ਭਰਾ ਸਿਰਫ ਇੱਕ ਆਕਸੀਜਨ ਤੇ ਐਂਬੂਲੈਂਸ ਵਾਲਿਆਂ ਨੂੰ ਛੱਡ ਕੇ, ਵੀ ਜੇ ਭਰਾਓ ਤੁਸੀਂ 5 ਦਿਨ ਮੰਨੋ, 5 ਦਿਨ ਜੇ ਮਨ ਤੋਂ ਵੀ ਜੇ ਤੁਸੀਂ ਐਨ ਇੱਕ ਵਾਰੀ ਜੇ ਤਸੱਲੀ ਨਾਲ, ਵੀ ਇੱਕ ਵਾਰੀ ਐਨ ਤਸੱਲੀ ਨਾਲ ਜੇ ਕਿਤੇ ਭਰਾਓ ਵੀ ਚੱਕਾ ਜਾਮ ਕਰਦੇ ਹੋ ਨਾ, ਉਧਰੋਂ ਕਿਸਾਨ ਦਿੱਲੀ ਦੀ ਹਿੱਕ ਤੇ ਬੈਠਾ ਹੋਵੇਗਾ ਤੇ ਫਿਰ ਇਧਰੋਂ ਟਰਾਂਸਪੋਰਟਰ ਨੇ ਜੇ ਕਿਤੇ ਬਾਂਹ ਦੇਤੀ ਤੇ ਜੇ ਬਾਂਦਰੀ ਕਿੱਲੇ ਤੇ ਚੜ੍ਹ ਕੇ ਨਾ ਨੱਚੇ ਤੇ ਫਿਰ ਸਵਾਦ ਕਾਹਦਾ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਬਹੁਤ ਬਹੁਤ ਧੰਨਵਾਦ। ਕਿਉਂ ਮੈਂ ਗੱਲਾਂ ਤੇ ਮੈਂ ਬੜੀਆਂ ਸੁਣਾਉਣ ਜਾਣਨਾ ਤੇ ਕਰਨੀਆਂ ਵੀ ਜਾਣਨਾ, ਪਰ ਗੁਰੂ ਸਾਹਿਬ ਸਾਹਮਣੇ ਨੇ, ਸ਼ਰ੍ਹਾ ਇਹ ਆਂਹਦੀ ਏ ਵੀ ਲਹਿਜੇ 'ਚ ਰਹਿ ਕੇ ਬੋਲਿਆ ਜਾਏ। ਅਸੀਂ ਫੈਸਲਾ ਹੀ ਨਹੀਂ ਕਰ ਸਕੇ। ਅਸੀਂ ਆਪਸ 'ਚ ਇਕੱਠੇ ਹੋ ਕੇ ਡਰਾਈਵਰ ਜਿਹੜੇ ਸਨ ਛਛੋ ਪੰਜ 'ਚ ਰਹੇ ਨੇ, ਛਛੋ ਪੰਜ 'ਚ। ਕਿਸੇ ਨੇ ਕਿਹੜੀ ਕਾਲ ਦੇਤੀ, ਕਿਸੇ ਨੇ ਕਿਹੜੀ ਕਾਲ ਦੇਤੀ। ਅਸੀਂ ਇੱਕ ਜਗ੍ਹਾ ਸਾਰੇ ਜਣੇ ਇਕੱਠੇ ਹੋ ਕੇ ਜੇ ਸਵਾਦ ਨਾਲ ਇੱਕ ਕਾਲ ਦਿੱਤੀ ਹੁੰਦੀ ਨਾ, ਤਸੱਲੀ ਬਖਸ਼ ਕਾਲ ਦਿੱਤੀ ਹੁੰਦੀ, ਭਾਵੇਂ 6 ਦਿਨ ਦੀ ਦੇ ਦਿੰਦੇ। ਉਹ ਤੋਂ ਬਾਅਦ ਆਂਹਦੇ ਵੀ ਤੁਸੀਂ ਗੱਡੀਆਂ ਚਲਾ ਲਿਓ, ਸਾਨੂੰ ਕੋਈ ਇਤਰਾਜ਼ ਨਹੀਂ। ਚਲਾਣ ਵੀ ਡਏ ਨੇ ਤੇ ਚੱਲਣ ਵੀ ਡਈਆਂ ਨੇ। ਉਧਰੋਂ ਪ੍ਰਧਾਨ ਇੱਕ ਆਂਹਦਾ ਪਿਆ ਵੀ ਅੱਜ ਤੋਂ ਜੀ ਗੱਡੀਆਂ ਬੰਦ, ਤੇ ਸ਼ਾਮ ਨੂੰ ਉਹਦੀਆਂ ਗੱਡੀਆਂ ਇੱਟਾਂ ਭਰਦੀਆਂ ਹੁੰਦੀਆਂ ਨੇ। ਹੁਣ ਰਿਪੋਰਟ ਤੇ ਮੇਰੇ ਕੋਲ ਵੀ ਹਰਿਆਣੇ ਸਾਰੀ ਪਹੁੰਚਦੀ ਹੈ। ਕਿਉਂ ਬਰਾੜ ਸਾਹਿਬ? ਹਾਂ, ਪਰ ਇਹ ਗੱਲ ਨਹੀਂ, ਇਹ ਜੇ ਕੰਮ ਕਰਨਾ ਹੈ ਤੇ ਵੀਰੋ ਸਵਾਦ ਨਾਲ ਕਰੋ। ਬਾਕੀ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਾਂ, ਚਾਹੇ ਬੀਜੇਪੀ ਦੇ ਲੀਡਰ ਨੇ, ਚਾਹੇ ਕਿਸੇ ਪ੍ਰਕਾਰ ਦੇ ਲੀਡਰ ਨੇ, ਉਹ ਆਂਹਦੇ ਨੇ ਅਸੀਂ ਤੁਹਾਡਾ ਕੰਮ ਕਰਨ ਨੂੰ ਤਿਆਰ ਹਾਂ। ਉਹ ਤੁਸੀਂ ਕਰਾਉਣ ਵਾਲੇ ਤੇ ਬਣੋ, ਤੁਸੀਂ ਆਪੋ 'ਚ ਹੀ ਨਹੀਂ ਇਕੱਠੇ ਹੋਏ, ਅਸੀਂ ਤੁਹਾਡਾ ਕੰਮ ਕੀ ਸੁਆਹ ਕਰੀਏ। ਮਨਜਿੰਦਰ ਸਿੰਘ ਸਿਰਸੇ ਨੇ ਮੈਨੂੰ ਇਹ ਗੱਲ ਕਹੀ ਵੀ ਤੁਸੀਂ ਆਪਣੇ ਅੰਮ੍ਰਿਤਸਰ ਏਰੀਆ ਹੋ ਗਿਆ, ਸਾਰੇ ਏਰੀਆ ਦੇ ਪ੍ਰਧਾਨ ਲਿਆ, ਬਹਿ ਕੇ ਪਹਿਲਾਂ ਇੱਕ ਆਪੋ 'ਚ ਮੀਟਿੰਗ ਕਰੋ, ਇਹਦੀ ਕਾਲ ਕਰੋ, ਹਰਿਆਣੇ ਵਾਲੇ ਵੀ ਤੇ ਪੰਜਾਬ ਵਾਲੇ, ਯੂਪੀ ਵਾਲੇ ਤੇ ਰਾਜਸਥਾਨ ਵਾਲੇ, ਤੁਸੀਂ ਦੋ ਦੋ ਬੰਦੇ ਇਕੱਠੇ ਹੋ ਜਾਓ। ਠੀਕ ਹੈ, ਬਾਬੇ ਦਾਦੂਵਾਲ ਵਾਲੇ ਨੇ ਉਹਨੂੰ ਆਖਿਆ, ਪ੍ਰੈਸ਼ਰ ਪਾਇਆ, ਆਂਹਦਾ ਵੀ ਤੁਸੀਂ ਇਹਨਾਂ ਦਾ ਵੇਖੋ, ਮੈਂ ਕਿਸੇ ਰਾਜਨੀਤੀ ਨਾਲ ਡਿਪੈਂਡ ਨਹੀਂ, ਨਾ ਮੇਰਾ ਇਹ ਵੀ ਵਿਸ਼ਾ ਹੀ ਹੈ, ਪਰ ਉਹ ਮੈਂ ਬਾਬੇ ਦਾਦੂਵਾਲ ਵਾਲੇ ਨੂੰ ਇਹ ਗੱਲ ਕਹੀ, ਮੈਂ ਕਿਹਾ ਜੀ ਵੀ ਤੁਹਾਡੀ ਅੱਜ ਕੱਲ੍ਹ ਵੀ ਬੀਜੇਪੀ 'ਚ ਥਾਲੀ ਸਾਰਿਆਂ ਦੀ ਇੱਕ, ਰੋਟੀ ਸਾਂਝੀ ਏ, ਤੇ ਜੇ ਤੁਸੀਂ ਸਵਾਰ ਸਕਦੇ ਹੋ ਤਾਂ ਸਾਡਾ ਸਵਾਰ ਦਿਓ। ਤੇ ਉਹ ਆਖਣ ਲੱਗੇ ਵੀ ਸਰਦਾਰ ਜੀ, ਅਸੀਂ ਤੁਹਾਡਾ ਸਵਾਰਨ ਨੂੰ ਬਿਲਕੁਲ ਵੀ, ਮਨਜਿੰਦਰ ਸਿੰਘ ਸਿਰਸੇ ਨੇ ਮੈਨੂੰ ਇਹ ਗੱਲ ਜ਼ਰੂਰ ਕਹੀ ਏ ਵੀ ਅਸੀਂ ਤੁਹਾਡਾ ਬਿਲਕੁਲ ਵੀ ਇਹ ਤੁਹਾਡਾ ਮਸਲਾ ਹੱਲ ਹੋ ਸਕਦਾ ਹੈ, ਵੀ ਜੇ ਤੁਸੀਂ ਆਪ ਹੀ ਨਾ ਸੀ ਧੂੰ ਕੱਢ ਦਿਓ। ਤੁਸੀਂ 5 ਦਿਨ ਪੂਰਾ ਪ੍ਰੋਪਰ ਤੌਰ ਤੇ ਵੀ ਸਾਰਾ ਯੂਪੀ, ਰਾਜਸਥਾਨ, ਹਰਿਆਣਾ, ਪੰਜਾਬ, ਹਿਮਾਚਲ, ਠੀਕ ਹੈ। ਹੁਣ ਹਿਮਾਚਲ ਦੇ ਵਿੱਚ ਕਿਸੇ ਨੇ ਇੱਕ ਉਹਨਾਂ ਮੁੰਡਿਆਂ ਨੇ ਮਾੜਾ ਜਿਹਾ ਨਾਲਾਗੜ੍ਹ ਉਹ ਧਰਨਾ ਲਾਉਣ ਲੱਗੇ ਤੇ ਉਧਰੋਂ ਉਹਨਾਂ ਨੇ ਕਹਿ ਤਾ ਜੀ ਨਾ ਨਾ, ਬਿਲਕੁਲ ਅਸੀਂ ਪੰਜਾਬ ਵਾਲਿਆਂ ਨਾਲ ਨਹੀਂ ਲੱਗਣਾ, ਪੰਜਾਬ ਵਾਲੇ ਤੇ ਐਵੇਂ ਡਾਂਗ ਚੱਕੀ ਫਿਰਦੇ ਨੇ। ਤੇ ਮੈਂ ਕਿਹਾ ਪੁੱਤਰ, ਜੇ ਪੰਜਾਬ ਵਾਲਿਆਂ ਡਾਂਗ ਚੁੱਕੀ ਏ, ਜੇ ਪੰਜਾਬ ਵਾਲੇ ਡਾਂਗ ਥੱਲੇ ਧਰਨਗੇ ਤੇ ਅੱਗੇ ਹਰਿਆਣੇ ਵਾਲੇ ਵੀ ਖਲੋਤੇ ਨੇ, ਹਰਿਆਣੇ ਵਾਲੇ ਨਾ ਤੁਹਾਡੇ ਮੌਰਾਂ 'ਚ ਮਾਰਨਗੇ।
ਹੈਂ? ਜੇ ਭਰਾ ਵੱਡਾ ਜੇ ਕਿਤੇ ਸ਼ਾਂਤ ਹੋ ਕੇ ਬਹਿ ਗਿਆ ਤੇ ਹਰਿਆਣਾ ਕਿਤੇ ਫਿਰ ਛੋਟਾ ਛੋਟਾ ਤੇ ਤੁਹਾਨੂੰ ਪਤਾ ਹੀ ਹੁੰਦਾ, ਅਸਲਾ ਜ਼ਿਆਦਾ ਹੁੰਦਾ। ਵੱਡਾ ਜੇ ਭਾਵੇਂ ਵੱਡੇ ਵੱਡੇ ਅਜੇ ਸਮਝਾ ਲਈਦੇ ਹੁੰਦੇ ਵੀ ਤੁਸੀਂ ਠੰਡਾ ਰਹਿਣਾ, ਤੇ ਉਹ ਮਗਰੋਂ ਆ ਵੀ ਦਿੰਦੇ ਖਿੱਚਦੇ ਖਿੱਚਦੇ। ਤੇ ਇਹ ਗੱਲ ਏ ਬਈ ਇਹ ਮੇਰੀ ਇੱਕ ਇਹ ਵੀ ਬੇਨਤੀ ਹੈ ਵੀ ਇਹ ਤੁਸੀਂ 13 ਤਰੀਕ ਤੋਂ ਲੈ ਕੇ ਇਹ 6 ਦਿਨ, 14, 15, 16 ਤੇ 17 ਤੇ 18, ਆਲ ਕਿਉਂ ਸੈਕਟਰੀ ਸਾਹਿਬ ਸਲਾਹ ਕਰ ਲਓ ਵੀ 18 ਤਰੀਕ ਤੱਕ ਰਾਜਾ ਭਾਜੀ ਸਲਾਹ ਕਰ ਲਓ, ਬਰਾੜ ਸਾਹਿਬ, ਗਿੱਲ ਸਾਹਿਬ, ਵੀ ਉਹਨਾਂ ਇਹ ਹੁਣ ਤੁਹਾਡੇ ਕੋਲ ਸਮਾਂ ਹੈ ਵੀ ਭਰਾਓ, ਜੇ ਕਿਸੇ ਨੇ ਗੱਡੀ ਭਰਨੀ, ਗੱਡੀ ਭਰ ਸਕਦਾ ਹੈ। ਜੇ ਕਿਸੇ ਨੇ ਡੀਜ਼ਲ ਵਾਲੇ ਨੇ ਸਟਾਕ ਕਰਨਾ, ਸਟਾਕ ਕਰ ਸਕਦਾ ਹੈ। ਹੈਂ? ਜੇ ਕਿਸੇ ਨੇ ਕੋਈ ਵਿਆਹ ਸ਼ਾਦੀ ਦਾ ਜੋ ਵੀ ਕੋਈ ਸਮਾਨ ਲੈਣਾ ਕਰਨਾ, ਕਰ ਸਕਦਾ ਹੈ। ਵੀ ਅਸੀਂ ਕਿਸੇ ਨੂੰ ਕੁਝ ਵੀ ਨਹੀਂ ਕਰਨਾ। ਰੋਡ ਦੇ ਉੱਤੇ ਗੱਡੀ ਖਿਲਾਰਾਂਗੇ, 10 ਨਟ ਖੋਲਾਂਗੇ, ਐਕਸਲ ਕੱਢ ਕੇ ਤੇ ਉੱਥੇ ਰੱਖਾਂਗੇ। ਭਾਈ, ਜਿੱਦਣ 6 ਦਿਨ ਪੂਰੇ ਹੋਏ, ਆਪਣਾ ਐਕਸਲ ਲੈ ਜੀਂ। ਠੀਕ ਹੈ ਨਾ? ਅਸੀਂ ਤੈਨੂੰ ਕੁੱਟੀਏ ਤੇ ਨਾ ਮਾਰੀਏ। ਜਿੱਥੇ ਅਸੀਂ ਉੱਥੇ ਮਤਲਬ ਜਗ੍ਹਾ ਜਗ੍ਹਾ ਤੇ ਮਤਲਬ ਸਾਡੇ ਭਰਾ ਬਹਿਣਗੇ, ਠੀਕ ਹੈ। ਤੇ ਜੇ ਤੁਸੀਂ ਨਿਮਰਤਾ ਸਹਿਤ, ਮੈਂ ਡਰਾਈਵਰ ਭਰਾਵਾਂ ਦੀਆਂ ਉਹ ਭੈਣਾਂ ਨੂੰ, ਉਹ ਬੀਬੀਆਂ ਨੂੰ ਵੀ ਭੈਣੋ, ਜੇ ਤੁਹਾਡਾ ਘਰ ਵਾਲਾ ਹੀ ਨਾ ਰੁਕੇ ਤੇ ਤੁਸੀਂ ਭੈਣੋ ਵੀ ਹੱਥ ਜੋੜ ਕੇ ਬੇਨਤੀ ਹੈ ਸਾਡੀਆਂ ਭੈਣਾਂ ਨੂੰ ਬਈ। ਹਾਂਜੀ, ਹਾਂਜੀ, ਕੋਈ ਗੱਲ ਨਹੀਂ ਸਰਪੰਚ ਸਾਹਿਬ। ਸਤ ਬਚਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ, ਚਲੋ, ਜਦੋਂ ਫਿਰ ਉਹ ਸਾਰਾ ਧਿਆਨ ਉਹਨਾਂ ਨੂੰ ਹੀ ਹੈ। ਤੇ ਬਾਕੀ ਭਰਾਓ ਦੂਰੋਂ ਆਏ ਸਾਂ, ਕਿਤੇ ਨਾ ਕਿਤੇ ਅਣਜਾਣੇ ਅਣਜਾਣੇ 'ਚ ਕੋਈ ਗਲਤ ਬੋਲਿਆ ਗਿਆ ਹੋਵੇ ਜਾਂ ਕਿਵੇਂ ਵੀ, ਤੇ ਬਾਕੀ 13 ਤਰੀਕ ਨੂੰ ਆਇਓ। ਤੁਹਾਨੂੰ ਤੇ ਮਹਾਰਾਜ ਨੇ, ਛੇ ਪਾਤਸ਼ਾਹ ਨੇ ਮਝੈਲਾਂ ਦਾ ਨਾਮ ਦਿੱਤਾ ਹੈ, ਤੇ ਮਝੈਲਾਂ ਤੇ ਇਹ ਏਰੀਆ ਸਾਡਾ ਵੀ ਇਹੀ ਸੀ। ਕੀ ਹੋ ਗਿਆ ਜੇ ਅਸੀਂ ਇੱਧਰੋਂ ਹੋ ਗਏ ਫਤਿਹਗੜ੍ਹ ਚੂੜੀਆਂ, ਘੀਂਬੇ ਕੇ ਸਾਡੇ ਬਜ਼ੁਰਗਾਂ ਨੇ ਪੈਲੀ ਪਹਿਲਾਂ ਉੱਥੇ ਸੀ, ਫਿਰ ਨਡਾਲੇ, ਨਡਾਲਿਓਂ ਭੇਵੇ ਤੇ ਗੁਰਾਇਆ ਸਾਡੀ ਜਾਤ ਸੀ। ਤੇ ਤੁਸੀਂ ਸਾਡੇ ਭਰਾ ਜੇ, ਤੇ ਤੁਸੀਂ ਆਓ ਜੀ ਸਦਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ, ਬਹੁਤ ਵਧੀਆ ਬਾਈ।
ਬਹੁਤ ਬਹੁਤ ਧੰਨਵਾਦ ਗੁਰਾਇਆ ਸਾਹਿਬ, ਤੁਹਾਡੇ ਸੁਝਾਅ ਬਹੁਤ ਚੰਗੇ ਸਨ। ਅੱਜ ਦੀ ਮੀਟਿੰਗ ਇਸੇ ਕਰਕੇ ਰੱਖੀ ਗਈ ਹੈ ਵੀ ਜਦੋਂ ਵੀ ਅੱਗੇ ਕਿਤੇ ਬੰਦ ਦੀ ਕਾਲ ਹੋਵੇ ਤੇ ਕੋਈ ਭਰਮ ਭੁਲੇਖਾ ਨਾ ਪਾਵੇ। ਅਸੀਂ ਆਪਸ ਵਿੱਚ ਕਦੀ ਤਾਲਮੇਲ ਕਰ ਹੀ ਨਹੀਂ ਸਕੇ, ਤਾਂ ਕਰਕੇ ਇਹ ਜਿਹੜੇ ਭਰਮ ਭੁਲੇਖੇ ਪਾਏ ਗਏ। ਅੱਜ ਤੋਂ ਬਾਅਦ ਇਹ ਭਰਮ ਭੁਲੇਖਾ ਨਹੀਂ ਪਊਗਾ। ਜਦੋਂ ਬੰਦ ਦੀ ਕਾਲ ਹੋਊਗੀ ਤੇ ਪਤਾ ਲੱਗ ਜੂਗਾ ਵੀ ਬੰਦ ਆਂਹਦੇ ਕਿਹਨੂੰ ਆ। ਇੱਕ ਮੈਂ ਬੇਨਤੀ ਸਾਰੇ ਟਰੱਕ ਯੂਨੀਅਨ ਦੇ ਪ੍ਰਧਾਨਾਂ ਨੂੰ, ਆਗੂ ਸਾਹਿਬਾਨਾਂ ਨੂੰ ਜ਼ਰੂਰ ਕਰੂੰਗਾ ਵੀ ਵੀਰੋ, ਜਦੋਂ